ਸ਼੍ਰੀ ਗੰਗਾਨਗਰ ਦੀ ਰਹਿਣ ਵਾਲੀ ਇਸ ਡਾਕੂ ਫੈਮਿਲੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ, ਕਿਉਂਕਿ Lovepreet singh ਆਪਣੀ ਫੈਮਿਲੀ ਨਾਲ ਮਿਲ ਕੇ ਫਨੀ ਵੀਡੀਓਜ਼ ਬਣਾਉਂਦੇ ਹਨ ਅਤੇ ਇਹਨਾਂ ਦੀਆਂ ਫਨੀ ਵੀਡੀਓਜ਼ ਕਾਫੀ ਪਪੂਲਰ ਵੀ ਹੁੰਦੀਆਂ ਹਨ। ਹੁਣ ਜੇ ਗੱਲ ਕੀਤੀ ਜਾਵੇ ਤਾਂ Lovepreet singh ਦਾ ਵਿਆਹ ਹੋਣ ਜਾ ਰਿਹਾ। ਉਹਨਾਂ ਨੇ ਆਪਣੇ ਅਕਾਊਂਟ ਤੇ ਅਫੀਸ਼ੀਅਲੀ ਇਹ ਅਨਾਉਂਸ ਕਰ ਦਿੱਤਾ ਹੈ ਕਿ ਅੱਜ ਉਹਨਾਂ ਦਾ ਸ਼ਗਨ ਹੈ ਅਤੇ ਕੱਲ੍ਹ ਬਰਾਤ ਹੈ। ਉਹਨਾਂ ਨੇ ਹਾਲੇ ਤੱਕ ਆਪਣੀ ਵਾਈਫ ਦਾ ਫੇਸ ਸੋਸ਼ਲ ਮੀਡੀਆ ਤੇ ਰਿਵੀਲ ਨਹੀਂ ਕੀਤਾ, ਪਰ ਉਹ ਆਪਣੀ ਵਾਈਫ ਦੇ ਨਾਲ ਹਾਈਡ ਫੋਟੋਜ਼ ਅਤੇ ਵੀਡੀਓਜ਼ ਲਗਾਤਾਰ ਪਾਉਂਦੇ ਰਹਿੰਦੇ ਹਨ। ਉਹਨਾਂ ਦੀ ਇਸ ਫੇਮ ਪਿੱਛੇ ਉਹਨਾਂ ਦੇ ਮਦਰ ਐਂਡ ਫਾਦਰ ਦਾ ਕਾਫੀ ਵੱਡਾ ਹੱਥ ਹੈ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਕੁਝ ਦਿਨ ਪਹਿਲਾਂ Lovepreet singh ਦੇ ਪਿਤਾ ਜੀ ਦੀ ਡੈਥ ਹੋ ਗਈ ਸੀ, ਜਿਸ ਤੋਂ ਬਾਅਦ ਉਹ ਕਾਫੀ ਉਦਾਸ ਰਹਿਣ ਲੱਗੇ ਅਤੇ ਉਹਨਾਂ ਨੇ ਆਪਣੀ ਛੋਟੀ ਜਿਹੀ ਫੈਮਿਲੀ ਦੇ ਹੁੰਦਿਆਂ ਵਿਆਹ ਕਰਾਉਣ ਬਾਰੇ ਸੋਚਿਆ ਅਤੇ ਉਹਨਾਂ ਦੇ ਮਮ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸਪੋਰਟ ਕਰਦੇ ਹਨ ਅਤੇ ਉਹਨਾਂ ਦੀ ਸਾਹੇ ਚਿੱਠੀ ਵੀ ਭੇਜ ਦਿੱਤੀ ਗਈ ਹੈ। ਬਹੁਤ ਹੀ ਜਲਦ ਉਹਨਾਂ ਦਾ ਵਿਆਹ ਹੈ। ਅਗਰ ਤੁਹਾਨੂੰ ਇਹ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਸਾਡੇ ਚੈਨਲ ਨਾਲ ਬਣੇ ਰਹਿਣਾ।